ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜਿਹੜੀ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ ਤੁਹਾਡੀ ਮਿਸ ਨਾ ਹੋ ਸਕੇ ਤੇ ਜਿਹੜੇ ਅਸੀਂ ਤੁਹਾਨੂੰ ਸੋਹਣੇ ਸੋਹਣੇ ਸੂਟ ਪਾ ਰਹੇ ਹਾਂ ਤੁਹਾਡੇ ਕਿਸੇ ਦੇ ਵੀ ਦੇਖਣ ਵੱਲੋਂ ਮਿਸ ਨਾ ਹੋ ਸਕਣ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਦੇਖੋ ਉਹ ਰਹੂਗੀ ਪੌਂਚਾ ਵਰਕ ਵਾਲੇ ਸੂਟ। ਇਹਦੇ ਵਿੱਚ ਜਿਹੜੇ ਸੂਟ ਰਹਿਣਗੇ ਕਾਟਨ ਮਸਲੀਨ ਰਹਿਣਗੇ, ਕਾਟਨ ਮਸਲੀਨ ਲਾਈਨਿੰਗ ਰਹਿਣਗੇ ਤੇ ਪ੍ਰਿੰਸਸ ਕਲੈਕਸ਼ਨ ਦੇ ਰਹਿਣਗੇ। ਠੀਕ ਹੈ ਜੀ, AK TEX ਦੇ ਸੂਟ ਰਹਿਣਗੇ। ਦੇਖੋ ਇਹਦੇ ਵਿੱਚੋਂ ਫਸਟ ਸੂਟ ਦੇਖੋ, ਇਹਦੇ ਨਾਲ ਜਿਹੜੀ ਬਾਟਮ ਰਹੂਗੀ ਉਹ ਸ਼ੈਡੋ ਪ੍ਰਿੰਟ ਦੀ ਰਹੂਗੀ, ਸੈਲਫ ਪ੍ਰਿੰਟ ਦੀ ਰਹੂਗੀ ਬਾਟਮ। ਬਾਟਮ ਦੇ ਉੱਪਰ ਵਰਕ ਆਊਗਾ ਪੌਂਚੇ ਦੇ ਉੱਪਰ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹ ਵਾਲੀ ਰਹੂਗੀ ਬਾਟਮ ਸ਼ੈਡੋ ਪ੍ਰਿੰਟ ਦੀ ਤੇ ਇਹ ਵਾਲੀ ਰਹੂਗੀ ਸ਼ਰਟ। ਦੇਖੋ ਸ਼ਰਟ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਇਹ ਵਾਲਾ ਜਿਹੜਾ ਸਟਾਫ ਰਹੂਗਾ ਕਾਟਨ ਮਸਲੀਨ ਲਾਈਨਿੰਗ ਰਹੂਗਾ ਜੀ। ਠੀਕ ਹੈ, ਕਾਟਨ ਮਸਲੀਨ ਲਾਈਨਿੰਗ ਰਹੂਗਾ ਜੀ। ਠੀਕ ਹੈ ਜੀ, ਇਹਦੀ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਸਿਰਫ ਸਾਢੇ ਛੇ ਸੌ ਰੁਪਏ। ਦੇਖੋ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਪੌਂਚਾ ਵਰਕ ਮਿਲ ਰਿਹਾ, ਉਹ ਵੀ ਕਾਟਨ ਮਸਲੀਨ ਲਾਈਨਿੰਗ ਸਟੱਫ ਦੇ ਵਿੱਚ। ਤੇ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆ, ਪ੍ਰਿੰਟਿੰਗ ਲੀਫ ਪ੍ਰਿੰਟਿੰਗ ਹੈ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ, ਜੇਕਰ ਤੁਹਾਨੂੰ ਇਹ ਸੂਟ ਪਸੰਦ ਆ ਰਿਹਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਬਿਲਕੁਲ ਲੋ ਜੀ ਪ੍ਰਾਈਸ ਰੱਖੀ ਹੋਈ ਹੈ ਅਸੀਂ ਇਹਨਾਂ ਸੂਟਾਂ ਦੀ। ਠੀਕ ਹੈ ਜੀ, ਪੌਂਚੇ ਵਰਕ ਦੇ ਨਾਲ ਬੜੀ ਲੋ ਜੀ ਪ੍ਰਾਈਸ ਰੱਖੀ ਹੋਈ ਹੈ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ। ਇਸ ਤੋਂ ਅਗਲਾ ਕਲਰ ਹੋਰ ਹੈ ਸਾਡੇ ਕੋਲ, ਤੁਹਾਨੂੰ ਦਿਖਾਉਣ ਲੱਗੇ ਹਾਂ। ਦੇਖੋ ਇਹ ਵਾਲਾ ਕਲਰ ਵੀ ਬੜਾ ਪਿਆਰਾ ਹੈ। ਠੀਕ ਹੈ, ਇਹ ਵਾਲੀ ਆਊਗੀ ਸ਼ਰਟ। ਸ਼ਰਟ ਦੀ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ। ਦੇਖੋ ਸ਼ਰਟ ਦੀ ਪ੍ਰਿੰਟਿੰਗ ਬੜੀ ਪਿਆਰੀ ਜੀ ਪ੍ਰਿੰਟਿੰਗ ਰਹੂਗੀ। ਤੇ ਇਹ ਵਾਲੀ ਆਊਗੀ ਇਹਦੇ ਨਾਲ ਬਾਟਮ, ਸੈਲਫ ਪ੍ਰਿੰਟ ਦੇ ਵਿੱਚ ਬਾਟਮ ਰਹੂਗੀ ਤੇ ਪੌਂਚੇ ਤੇ ਰਹੂਗਾ ਵਰਕ। ਦੇਖੋ ਜੀ, ਇਹ ਵਾਲਾ ਆਊਗਾ ਪੌਂਚੇ ਤੇ ਵਰਕ। ਬੜੇ ਪਿਆਰੇ ਜਿਹੇ ਸੂਟ ਬਣ ਕੇ ਰੈਡੀ ਹੋਣੇ ਆ ਪੌਂਚੇ ਤੇ ਵਰਕ ਵਾਲੇ। ਠੀਕ ਹੈ, ਜੋ ਟ੍ਰੈਂਡ ਦੇ ਵਿੱਚ ਹੈ। ਪ੍ਰਿੰਟਿੰਗ ਬੜੀ ਸੋਹਣੀ ਦੇ ਰਹੇ ਇਸ ਤੁਹਾਨੂੰ, ਵੇਖੋ ਜੀ। ਠੀਕ ਹੈ, ਸਟਾਫ ਰਹੂਗਾ cotton muslin lining, cotton stuff ਹੈ ਜੀ, ਬੜਾ ਪਿਆਰਾ ਜਿਹਾ ਸਟਾਫ ਹੈ, ਸਮਰ ਕਲੈਕਸ਼ਨ ਹੈ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਸੂਟ ਪਸੰਦ ਆ ਰਿਹਾ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਸਾਡੇ ਕੋਲੋਂ ਕਰ ਸਕਦੇ ਆ ਤੁਸੀਂ ਬਾਏ। ਠੀਕ ਹੈ ਜੀ, ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ ਤੁਹਾਨੂੰ ਪੌਂਚੇ ਵਰਕ ਵਾਲੇ ਸੂਟ ਦੀ ਦੇ ਰਹੇ ਹਾਂ ਤੁਹਾਨੂੰ ਪ੍ਰਾਈਸ। ਠੀਕ ਹੈ ਜੀ, ਇਸ ਤੋਂ ਅਗਲਾ ਸੂਟ ਰਹੂਗਾ ਜੀ, ਦੇਖੋ ਇਹ ਰਹੂਗਾ ਪ੍ਰਿੰਸਸ ਕਲੈਕਸ਼ਨ, ਏਕੇ ਦੀ ਪ੍ਰਿੰਸ ਕਲੈਕਸ਼ਨ ਰਹੂਗੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਪ੍ਰਿੰਟ ਹੈ, ਔਰੰਜ ਗ੍ਰੇ ਸ਼ੇਡ ਚ ਆਊਗਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ।
ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ A K TEX the princess collection ਰਹੂਗੀ। ਤੁਸੀਂ ਲਿਖਿਆ ਉੱਪਰ ਦੇਖ ਸਕਦੇ ਹੋ, A K TEX the princess collection ਰਹੂਗੀ ਤੇ ਬਾਟਮ ਰਹੂਗੀ ਸ਼ੈਡੋ ਪ੍ਰਿੰਟ ਦੀ ਸੈਲਫ ਪ੍ਰਿੰਟ ਦੇ ਵਿੱਚ ਤੇ ਪੌਂਚੇ ਉੱਪਰ ਰਹੂਗਾ ਵਰਕ। ਦੇਖੋ ਜੀ, ਇਹ ਵਾਲਾ ਆਊਗਾ ਪੌਂਚੇ ਦੇ ਮੂਰੀਆਂ ਤੇ ਵਰਕ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਕਲਰ ਬੜਾ ਪਿਆਰਾ ਹੈ, ਠੀਕ ਹੈ, ਪ੍ਰਿੰਟ ਵੀ ਬੜਾ ਪਿਆਰਾ ਹੈ। ਤੇ ਸਿਰਫ ਤੁਹਾਨੂੰ ਅਸੀਂ ਪ੍ਰਾਈਸ ਦੇ ਰਹੇ ਹਾਂ ਪ੍ਰਿੰਸਸ ਕਲੈਕਸ਼ਨ ਦੀ ਪੌਂਚੇ ਵਰਕ ਦੇ ਉੱਪਰ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਸਾਢੇ ਅੱਠ ਸੌ ਰੁਪਏ। ਦੇਖੋ ਜੀ, ਸਾਢੇ ਅੱਠ ਸੌ ਵਿੱਚ ਤੁਸੀਂ ਪ੍ਰਿੰਸਸ ਕਲੈਕਸ਼ਨ ਦੇ ਵਿੱਚ ਮੂਰੀ ਵਰਕ ਨਾਲ ਕਿਤੋਂ ਵੀ ਸੂਟ ਬਾਈ ਨਹੀਂ ਕਰ ਸਕਦੇ, ਠੀਕ ਹੈ ਜੀ। ਪ੍ਰਿੰਸਸ ਕਲੈਕਸ਼ਨ ਦੇ ਰਹੇ ਹਾਂ, ਮੂਰੀ ਤੇ ਵਰਕ ਦੇ ਰਹੇ ਹਾਂ, ਤੁਹਾਨੂੰ ਪ੍ਰਾਈਸ ਦੇ ਰਹੇ ਸਿਰਫ ਸਾਢੇ ਅੱਠ ਸੌ ਰੁਪਏ, ਸਾਢੇ ਅੱਠ ਸੌ ਰੁਪਏ। ਇਹਦੇ ਵਿੱਚ ਤਿੰਨ ਕਲਰ ਆਉਣਗੇ। ਇੱਕ ਵਾਲਾ ਇਹ ਵਾਲਾ ਕਲਰ ਸੀ, ਇੱਕ ਤੁਹਾਨੂੰ ਹੋਰ ਕਲਰ ਦਿਖਾਉਣ ਲੱਗੇ ਆ। ਦੇਖੋ, ਇਹ ਵੀ ਕਲਰ ਬੜਾ ਪਿਆਰਾ, ਬਹੁਤ ਹੀ ਮਿੱਠਾ ਜਿਹਾ ਪਿਆਰਾ ਜਿਹਾ ਕਲਰ ਹੈ, ਫਰੋਜ਼ੀ ਕਲਰ। ਦੇਖੋ ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਇਹਦਾ। ਇਹ ਵਾਲੀ ਆਊਗੀ ਸ਼ਰਟ ਤੇ ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ ਸ਼ੈਡੋ ਪ੍ਰਿੰਟ ਦੀ, ਮੂਰੀ ਤੇ ਆਊਗਾ ਵਰਕ। ਸਿਰਫ ਪ੍ਰਾਈਸ ਰਹੂਗਾ ਸਾਢੇ ਅੱਠ ਸੌ, A K TEX the Prince collections, ਠੀਕ ਹੈ ਜੀ। A K TEX the princess collection ਰਹੂਗੀ, ਮੂਰੀ ਤੇ ਰਹੂਗਾ ਵਰਕ ਤੇ ਸ਼ਰਟ ਦਾ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਠੀਕ ਹੈ। ਬਾਟਮ ਦਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋ, ਪ੍ਰਿੰਸਸ ਕਲੈਕਸ਼ਨ ਵੀ ਤੁਸੀਂ ਲਿਖਿਆ ਦੇਖ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਆਉਣਾ ਸੀਗਾ, ਇਸ ਤੋਂ ਅਗਲਾ ਕਲਰ ਤੁਹਾਨੂੰ ਦਿਖਾਉਣ ਲੱਗੇ ਅਸੀਂ। ਦੇਖੋ ਜੀ, ਇਸ ਤੋਂ ਅਗਲਾ ਕਲਰ ਆਊਗਾ ਮਸਟਰਡ ਸ਼ੇਡ। ਦੇਖੋ, ਸਾਰੇ ਕਲਰ ਹੀ ਬੜੇ ਪਿਆਰੇ ਪਿਆਰੇ ਕਲਰ ਹੈ, ਠੀਕ ਹੈ, ਇੱਕ ਤੋਂ ਵੱਧ ਕੇ ਕਲਰ ਹੈ ਜੀ, ਬੜੇ ਪਿਆਰੇ ਜਿਹੇ ਕਲਰ ਹੈ, ਮਿੱਠੇ ਜਿਹੇ ਕਲਰ ਹੈ। ਇਹ ਸੀਗਾ ਮਸਟਰਡ ਕਲਰ ਗ੍ਰੇ ਦੇ ਵਿੱਚ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਠੀਕ ਹੈ। ਇਹਦੇ ਨਾਲ ਜਿਹੜੀ ਬਾਟਮ ਆਊਗੀ ਉਹ ਆਊਗੀ ਸੈਲਫ ਪ੍ਰਿੰਟ ਦੇ ਵਿੱਚ ਮੂਰੀ ਵਰਕ ਦੇ ਨਾਲ। ਦੇਖੋ ਜੀ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ, ਇਹ ਵਾਲੀ ਆਊਗੀ ਇਹਦੇ ਨਾਲ ਬਾਟਮ ਸੈਲਫ ਪ੍ਰਿੰਟ ਦੇ ਵਿੱਚ ਮੂਰੀ ਵਰਕ ਦੇ ਨਾਲ, ਠੀਕ ਹੈ ਜੀ। ਇਹ ਵਾਲੀ ਆਊਗੀ ਇਹਦੇ ਨਾਲ ਸ਼ਰਟ। ਬੜਾ ਪਿਆਰਾ ਜਿਹਾ ਪੀਸ ਰੈਡੀ ਹੋਣਾ ਬਣ ਕੇ, ਠੀਕ ਹੈ ਜੀ। ਵਿਦਆਊਟ ਦੁਪੱਟਾ ਸੂਟ ਹੈ। ਸਾਡੇ ਕੋਲ ਦੁਪੱਟੇ ਵੀ ਅਵੇਲੇਬਲ ਹੈ, ਤੁਸੀਂ ਸਾਡੇ ਕੋਲੋਂ ਦੁਪੱਟੇ ਵੀ ਲੈ ਸਕਦੇ ਹੋ। ਲੈਸਾਂ ਵੀ ਸਾਡੇ ਕੋਲ ਅਵੇਲੇਬਲ ਹੈ ਤੇ ਸਾਡੇ ਕੋਲੋਂ ਲੈਸ ਵੀ ਲੈ ਸਕਦੇ ਹੋ ਤੁਸੀਂ ਤੇ ਅਸੀਂ ਦੁਪੱਟਾ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ, ਠੀਕ ਹੈ ਜੀ। ਵਿਦਆਊਟ ਦੁਪੱਟਾ ਸੂਟ ਰਹੂਗਾ, ਪ੍ਰਿੰਸਸ ਕਲੈਕਸ਼ਨ ਦਾ ਰਹੂਗਾ ਤੇ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ ਸਾਢੇ ਅੱਠ ਸੌ ਰੁਪਏ ਮੂਰੀ ਵਰਕ ਦੇ ਨਾਲ, ਮੂਰੀ ਵਰਕ ਦੇ ਨਾਲ ਦੇ ਰਹੇ ਹਾਂ ਤੁਹਾਨੂੰ ਪ੍ਰਿੰਸਸ ਕਲੈਕਸ਼ਨ, ਠੀਕ ਹੈ ਜੀ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਸੀਂ ਸਕਰੀਨ ਦੇ ਉੱਪਰ ਆਪਣਾ ਨੰਬਰ ਜਿਹੜਾ ਮੈਂਸ਼ਨ ਕੀਤਾ ਗਿਆ, ਸਾਡੀ ਲੋਕੇਸ਼ਨ ਜਿਹੜੀ ਰਹੂਗੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਗਈ ਹੈ, ਤੁਸੀਂ ਉੱਥੋਂ ਸਾਡੀ ਲੋਕੇਸ਼ਨ ਦੇਖ ਸਕਦੇ ਹੋ, ਅਸੀਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ।
ਦੇਖੋ ਜੀ, ਠੀਕ ਹੈ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ, thank you.